ਹੂੰ ਓਕੇ,
ਨਾ ਉਹਨਾਂ ਨੇ ਉਹ ਸਟੋਰ ਲਿਆ ਨਾਭੇ ਦੇ ਵਿੱਚ, ਉਹ ਤੁਹਾਨੂੰ ਮਿਲਾਉਣਾ ਕਿ ਉਹਨਾਂ ਨੂੰ ਕੀ ਫਾਇਦਾ ਹੋਇਆ।
ਉਹ ਵੀ ਆਪਣੇ ਕੋਲ ਪਹੁੰਚੇ ਹੋਏ ਨੇ ਮੁੰਡੇ।
ਅੱਜ ਇੱਥੇ ਪਹੁੰਚੇ ਹੋਏ ਨੇ ਪ੍ਰੋਗਰਾਮ ਦੇ ਵਿੱਚ ਮਨਦੀਪ ਸਿੰਘ ਜੀ ਨਾਭੇ ਤੋਂ।
ਓਕੇ, ਠੀਕ ਹੈ।
ਹਾਂਜੀ, ਇਹ ਬਾਈ ਜੀ ਨੇ, ਤੁਸੀਂ ਦੇਖੋ ਤੇ ਇਹਨਾਂ ਤੋਂ ਤੁਸੀਂ ਆਪ ਹੀ ਗੱਲਬਾਤ ਕਰ ਲਓ ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਹੈ, ਆਪ ਹੀ ਪ੍ਰੈਕਟੀਕਲ ਹੋ ਜੇ ਤਾਂ ਜ਼ਿਆਦਾ ਵਧੀਆ।
ਹੂੰ ਆਪ ਆਪ ਹੀ ਪੁੱਛ ਰਹੇ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜਿਵੇਂ ਸੁਖਪਾਲ ਸਰ ਗੱਲਾਂ ਕਰਦੇ ਨੇ ਵੀ ਪੁਰਾਣਾ ਸਮਾਨ ਲੈ ਕੇ ਵਿੱਚ ਨਵਾਂ ਲੈ ਜਾਓ ਹਨਾ, ਵੀ ਪੰਜ ਪੰਜ ਹਜ਼ਾਰ ਚ ਕੱਟ ਰਹੇ ਨੇ, ਗੱਲਾਂ ਠੀਕ ਨੇ?
ਹਾਂ ਜੀ, ਬਿਲਕੁਲ ਸਹੀ ਨੇ ਜੀ, ਸੌ ਹੰਡਰਡ ਪਰਸੈਂਟ ਸਹੀ ਨੇ।
ਹੂੰ ਆਪਾਂ ਇਹਨਾਂ ਨੂੰ ਇੱਕ ਸਵਾਲ ਕੀਤਾ ਸੀ ਫਰੈਂਚਾਈਜ਼ੀ ਬਾਰੇ, ਕਿਉਂਕਿ ਆਪਾਂ ਲਾਸਟ ਵੀਡੀਓ ਬਣਾਈ ਸੀ, ਉਹਦੇ ਵਿੱਚ ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਅਸੀਂ ਫਰੈਂਚਾਈਜ਼ੀ ਦਿੰਦੇ ਆ।
ਹਾਂਜੀ ਹਾਂਜੀ
ਤੁਸੀਂ ਪਰਚੇਜ਼ ਕੀਤੀ ਹੈ ਤੇ ਹੋਰ ਵੀ ਇੱਕ ਵੀਰ ਨੇ ਪਰਚੇਜ਼ ਕੀਤੀ ਹੈ, ਕਿਵੇਂ ਦਾ ਚੱਲ ਰਿਹਾ ਸਿਸਟਮ?
ਹਾਂਜੀ, ਬਹੁਤ ਵਧੀਆ ਸਿਸਟਮ ਚੱਲ ਰਿਹਾ ਜੀ ਤੇ ਅਸੀਂ ਇਦਾਂ ਨਹੀਂ ਹੋਇਆ ਵੀ ਕਦੇ ਖਾਲੀ ਗਏ ਘਰ ਨੂੰ।
ਹੂੰ ਹੂੰ ਨਹੀਂ, ਕਈ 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 ਵਾਰ ਹੁੰਦਾ ਜਿੱਕਣਾ ਅੱਜ ਕੱਲ੍ਹ ਮੁੰਡੇ ਕੁੜੀਆਂ ਬਾਹਰ ਨੂੰ ਜਾ ਰਹੇ ਨੇ, ਪੈਸਾ ਲਾ ਰਹੇ ਨੇ, ਵੀ ਕਹਿਣ ਦਾ ਮਤਲਬ ਇੱਥੇ ਪੈਸਾ ਲਾ ਕੇ ਆਪਾਂ ਸੇਫ ਹੈ।
ਬਹੁਤ ਵਧੀਆ ਸੇਲ ਹੁੰਦੀ ਆ ਸਾਡੀ। ਮੇਰੀ ਗੱਲ, ਹਾਂਜੀ, ਇੱਥੇ ਪੈਸਾ ਲਾਉ ਲਾਉਂਦੇ ਹਾਂ ਆਪਾਂ, ਸੇਫ ਆ, ਆਪਣੇ ਸ਼ਾਮ ਨੂੰ ਆਪਣੇ ਘਰੇ ਜਾਂਦੇ ਹਾਂ, ਮਾਂ ਪਿਓ ਨੂੰ ਮਿਲਦੇ ਹਾਂ।
ਹੂੰ ਹੂੰ ਹੂੰ
ਇੱਥੋਂ ਬੱਚੇ ਨੂੰ ਆਪਾਂ ਪੈਸੇ ਲਾ ਕੇ ਤੀਹ ਚਾਲੀ ਲੱਖ ਰੁਪਏ ਲਾ ਕੇ ਬਾਹਰ ਨੂੰ ਭੇਜ ਦਿੰਦੇ ਹਾਂ, ਉਹਦਾ ਕੌਣ ਆ ਉੱਥੇ?
ਹੂੰ ਹੂੰ
ਫਿਰ ਉਹਦੀ ਕੰਮ ਦੀ ਟੈਨਸ਼ਨ, ਕੰਮ ਮਿਲੂਗਾ ਨਹੀਂ ਮਿਲੂਗਾ, ਘਰ ਦੇ ਇੱਥੇ ਅੱਡ ਤੰਗ ਹੋਈ ਜਾਂਦੇ ਨੇ, ਬੱਚਾ ਉੱਥੇ ਅੱਡ ਤੰਗ ਹੋਈ ਜਾਂਦਾ ਜੀ।
ਹੂੰ ਹੂੰ
ਉਹਦੇ ਨਾਲੋਂ ਇੱਥੇ ਸੁਖਪਾਲ ਸਰ ਨੂੰ ਮਿਲ ਕੇ ਫਰੈਂਚਾਈਜ਼ੀ ਲੈ ਲਓ ਤੇ ਨਾਲੇ ਘਰ ਦੇ ਘਰੇ ਇਨਕਮ ਦੀ ਇਨਕਮ ਤੇ ਸਾਰਾ।
ਹੂੰ ਹੂੰ ਕਿਵੇਂ ਕਿਵੇਂ ਸਿਸਟਮ ਕਿਵੇਂ ਦਾ ਲੱਗਿਆ ਜੇ ਆਪਾਂ?
ਇੱਕ ਚੀਜ਼ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਇਹਨਾਂ ਨੇ ਫਰੈਂਚਾਈਜ਼ ਲਈ ਹੈ, ਪੱਚੀ ਤੀਹ ਕਿੱਲਿਆਂ ਦੀ ਖੇਤੀਬਾੜੀ ਕਰਦੇ ਸੀ ਨਾ, ਇਹਨਾਂ ਨੂੰ ਦੁਕਾਨਦਾਰ, ਰਿਸ਼ਤੇਦਾਰ ਹੋਰ ਬੜਾ ਉਂਗਲ ਲਾਊ ਮਹਿਕਮਾ ਇਹ ਡਰਾਈ ਗਿਆ ਕਿ ਇਹ ਤਾਂ ਘਾਟਾ ਪੈ ਜਾਂਦਾ ਜੀ, ਤਾਂ ਫਲਾਨਾ ਹੋ ਜਾਂਦਾ।
ਹਾਂਜੀ। ਹੂੰ ਹੂੰ
ਦੁਕਾਨਦਾਰ ਕਹਿਣ ਲੱਗੇ ਖਾਸ ਕਰਕੇ ਵੀ ਇਹਦਾ ਕੋਈ ਫਾਇਦਾ ਹੀ ਨਹੀਂ ਖੋਲ੍ਹਣ ਦਾ।
ਹੂੰ
ਮੈਂ ਇਹਨਾਂ ਨੂੰ ਇੱਕੋ ਹੀ ਕਿਹਾ, ਮੈਂ ਤੁਸੀਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਬੰਦ ਕਿਉਂ ਨਹੀਂ ਕਰਦੇ? ਸਾਡੇ ਜਿਹੜੇ ਬੌਸ ਨੇ ਉਹ ਕਹਿੰਦੇ ਖੋਲੋ ਵੀ ਇਹ 'ਚ ਫਾਇਦਾ ਹੈ, ਜਿਹੜੇ ਦੁਕਾਨਦਾਰ ਨੇ ਉਹ ਕਹਿੰਦੇ ਕੋਈ ਫਾਇਦਾ ਨਹੀਂ।
ਹੂੰ ਹੂੰ ਹੂੰ
ਮੈਂ ਕਹਿੰਦਾ ਉਹੀ ਹੈ, ਲੋਕ ਇੱਕ ਦੂਜੇ ਨੂੰ ਬੜਾਵਾ ਦੇਣ ਵੀ ਖੋਲੋ, ਔਰ ਬਾਹਰੋਂ ਆ ਕੇ ਲੋਕ ਕੰਮ ਕਰ ਰਹੇ ਨੇ।
ਨਹੀਂ, ਇਹ ਤਾਂ ਚੰਗੀ ਗੱਲ ਹੈ ਵੀ ਆਪਣੇ ਨੌਜਵਾਨਾਂ ਨੂੰ ਕੰਮ ਮਿਲ ਰਿਹਾ ਉਰੇ।
ਹਾਂਜੀ, ਇਹ ਬਾਈ ਜੀ ਹੁਣ ਮਲੇਰਕੋਟਲੇ ਖੋਲ ਰਹੇ ਨੇ, ਇਹਨਾਂ ਦੇ ਰਿਸ਼ਤੇਦਾਰ ਨੇ, ਜੇ ਇਹਨਾਂ ਨੂੰ ਵੀ ਫਾਇਦਾ ਹੋਇਆ ਉਹ ਖੁਦ ਦੇਖਦੇ ਨੇ, ਉਹ ਤਾਂਹੀਓ ਖੋਲ ਰਹੇ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲਓ।
ਓਕੇ, ਆਪਾਂ ਬਾਈ ਨੂੰ ਪੁੱਛਦੇ ਹਾਂ, ਬਾਈ ਬਚਤ ਹੁੰਦੀ ਹੈ?
ਹਾਂਜੀ, ਬਹੁਤ ਬਚਤ ਵਧੀਆ ਹੋ ਰਹੀ ਹੈ।
ਸਹੀ ਜੀ ਦੱਸਿਓ ਵੀ ਬਚਤ ਹੁੰਦੀ ਹੈ ਆਪਾਂ?
ਨਹੀਂ, ਬਿਲਕੁਲ ਬਚਤ ਹੋ ਰਹੀ ਹੈ ਜੀ।
ਹੂੰ
ਹਾਂ,
ਇਹ ਬਾਈ ਗੱਲ ਏਦਾਂ ਵਾ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਬਾਈ ਗੱਲ ਏਦਾਂ ਲੌਜੀਕ ਆ ਇਹ ਗੱਲ ਦੇ ਵਿੱਚ। ਹੁਣ ਜਿਵੇਂ ਹੁਣ ਮੇਰੇ ਭਰਾ ਨੇ ਅਸੀਂ ਖੋਲੀ ਆ ਫਰੈਂਚਾਈਜ਼, ਇਹ ਇਕੱਲੀ ਸਾਨੂੰ ਕੰਮ ਨਹੀਂ ਮਿਲਿਆ, ਹੋਰ ਬੰਦਿਆਂ ਨੂੰ ਵੀ ਰੁਜ਼ਗਾਰ ਜਿਹੜੇ ਸਾਡੇ ਲਵੇ ਕੰਮ ਕਰਦੇ ਨੇ ਜਾਂ ਸਮਾਨ ਛੱਡ ਕੇ ਜਾਂਦੇ ਨੇ।
ਹੂੰ ਹੂੰ ਹੂੰ
ਤੇ ਗੱਲ ਰਹੀ ਬੱਚਤ ਦੀ, ਉਹ ਵੀ ਹੈਗੀ ਆ ਜੇ ਤਰੀਕੇ ਨਾਲ ਸਿਸਟਮ ਨਾਲ ਕੰਮ ਕਰਾਂਗੇ।
ਹੂੰ ਹੂੰ
ਸਾਨੂੰ ਇੱਕ ਮਹੀਨਾ ਵੀ ਹਜੇ ਕੰਪਲੀਟ ਨਹੀਂ ਹੋਇਆ ਹੁਣ ਹੋਇਆ, ਉਹਦੇ 'ਚ ਹੀ ਸਾਨੂੰ ਐਂ ਲੱਗ ਰਿਹਾ ਵੀ ਬਹੁਤ ਗਰੋਥ ਕਰ ਰਹੇ ਹਾਂ, ਸਿੱਖਣ ਨੂੰ ਵੀ ਮਿਲ ਰਿਹਾ, ਲੋਕਾਂ ਨੂੰ ਵੀ ਸਿਖਾ ਰਹੇ ਹਾਂ।
ਓਕੇ। ਹੂੰ
ਬਾਕੀ ਗੱਲ ਆਏਗੀ ਆਪਾਂ ਜੇ ਗੱਲ ਕਰੀਏ ਮਾਰਕੀਟ, ਮਾਰਕੀਟ ਦੇ ਵਿੱਚ ਵੀ ਲੋਕਾਂ 'ਚ ਨਾਂ ਬਣ ਰਿਹਾ, ਲੋਕ ਦੇਖ ਰਹੇ ਨੇ, ਹੋਰ ਦੁਕਾਨਾਂ ਵਾਲੇ ਵੀ ਸਾਡੇ ਲਵੇ ਆ ਕੇ ਜਾਂਦੇ ਨੇ ਵੀ ਕੀ ਸਮਾਨ ਨਵਾਂ ਲੈ ਕੇ ਆਏ ਨੇ।
ਹੂੰ ਹੂੰ ਇੱਕ ਨਵੀਂ ਚੀਜ਼ ਆਈ ਹੈ, ਨਵੀਂ ਚੀਜ਼। ਹੁਣ ਆਪਾਂ ਸੁਖਪਾਲ ਸਰ ਨਾਲ ਆਪਾਂ ਚਾਰ ਪੰਜ ਇੰਟਰਵਿਊ ਕੀਤੀਆਂ, ਜਦੋਂ ਵੀ ਆਪਾਂ ਇੰਟਰਵਿਊ ਕਰਦੇ ਹਾਂ, ਨਵਾਂ ਸਮਾਨ, ਨਵੀਂ ਚੀਜ਼ ਹੁੰਦੀ ਹੈ, ਨਵੀਂ ਕੁਆਲਿਟੀ ਹੁੰਦੀ ਹੈ, ਨਵਾਂ ਡਿਜ਼ਾਈਨ ਹੁੰਦਾ।
ਨਵੀਂ ਚੀਜ਼ ਆਈ ਹੈ।
ਸਭ ਤੋਂ ਬਾਈ ਜੀ ਵੱਡੀ ਗੱਲ ਕੰਪਨੀ ਦੀ ਇਹ ਆ, ਆਪਾਂ ਨੂੰ ਕੋਈ ਵੀ ਚੀਜ਼ ਚਾਹੀਦੀ ਆ ਵੀ ਆਪਾਂ ਨੇ ਇਹ ਚੀਜ਼, ਆਪਾਂ ਨੂੰ ਐ ਨਹੀਂ ਵੀ ਘੁੰਮਣਾ ਪਊ, ਆਪਾਂ ਨੇ ਮੇਲ ਪਾਈ ਆਪਣੇ ਲਵੇ ਦੂਜੇ ਦਿਨ ਪਹੁੰਚ ਜੂ ਜੇ ਕੋਈ ਚੀਜ਼।
ਹੂੰ
ਇਹ ਸਭ ਤੋਂ ਵੱਡੀ ਸਪੋਰਟ ਆ ਸਾਨੂੰ ਸਰ ਦੀ।
ਹੂੰ
ਬਾਕੀ ਮੇਨ ਗੱਲ ਸਰ, ਮੋਟੀਵੇਸ਼ਨ ਇੰਨਾ ਜ਼ਿਆਦਾ ਕਰਦੇ ਨੇ, ਜਦੋਂ ਵੀ ਆਉਂਦੇ ਨੇ ਸਟੋਰ ਤੇ ਹੌਸਲਾ ਵਧਾਉਂਦੇ ਨੇ, ਬੰਦੇ ਦਾ ਮੱਲੋ ਮੱਲੀ ਹੋ ਜਾਂਦਾ।
ਹੂੰ ਹੂੰ
ਸੇਲ ਦਾ ਸਾਡਾ ਬਹੁਤ ਵਧੀਆ ਚੱਲ ਰਿਹਾ।
ਇੰਨਾ ਹੀ ਬੈਕਗ੍ਰਾਉਂਡ ਤੇ ਬਹੁਤ ਹੁੰਦਾ, ਬਹੁਤ ਹੁੰਦਾ।
ਬਹੁਤ। ਹਾਂ, ਹੁਣ ਅਸੀਂ ਖੇਤੀ ਕਰਦੇ ਸੀ ਬਾਈ, ਖੇਤੀ ਨਾਲ ਲਿੰਕ ਸੀ ਸਾਡਾ, ਦੁਕਾਨਦਾਰੀ 'ਚ ਇੱਕ ਪਰਸੈਂਟ ਵੀ ਕੋਈ ਇਨਵ- ਪਤਾ ਵੀ ਨਹੀਂ ਸੀ ਕੁਝ ਵੀ ਕੀ ਹੁੰਦਾ, ਪਰ ਅੱਜ ਅਸੀਂ ਵਧੀਆ ਬਣ ਚੁੱਕੇ ਹਾਂ ਤੇ ਸਾਲ ਤੱਕ ਹੋਰ ਗਰੋਥ ਹੋਈ ਜਾਊਗੀ ਤੇ ਕਰਦੇ ਰਵਾਂਗੇ।
ਹੂੰ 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 ਤੁਸੀਂ ਬਾਈ ਨਵਾਂ ਸ਼ੋਰੂਮ ਖੋਲਣ ਲੱਗੇ ਹੋ?
ਹਾਂਜੀ ਹਾਂਜੀ ਬਾਈ ਜੀ, ਮਲੇਰਕੋਟਲੇ ਬਾਈ ਜੀ।
ਓਕੇ, ਕਿੱਥੇ? ਮਲੇਰਕੋਟਲੇ।
ਹਾਂਜੀ,
ਬਾਈ ਕਿੰਨੇ ਕੁ ਆਪਣੇ ਮਤਲਬ ਕਿ ਜਿਹੜੇ ਸਟਾਫ ਮੈਂਬਰ ਨੇ ਆਪਣੇ ਕੰਮ ਕਰਦੇ ਨੇ ਆਪਣੇ ਕੋਲ?
ਆਪਣੇ ਲਵੇ ਪੰਜ ਛੇ ਜਣੇ ਕੰਮ ਕਰਦੇ ਆ ਜੀ।
ਪੰਜ ਛੇ ਜਾਣੇ। ਦੇਖ ਲਓ ਵੀ ਕਿੰਨੇ ਬੰਦੇ ਰੋਜੀ ਰੋਟੀ ਚੱਲ ਰਹੀ ਹੈ, ਹੈ ਕਿ ਨਹੀਂ ਅੱਗੇ ਤੋਂ ਅੱਗੇ।
ਹੂੰ ਪੰਜ ਬੰਦਿਆਂ ਦੀ ਤਾਂ ਉਹ ਚੱਲਦੀ ਹੈ ਜੀ, ਪਲੱਸ ਬਾਕੀ ਹੋਰ ਵੀ ਇਹ ਜਿਹੜੇ ਸਵੇਰੇ ਆ ਕੇ ਢੋਣ ਵਾਲੇ ਨੇ, ਰੇਹੜੀਆਂ ਵਾਲੇ ਨੇ, ਪੰਜ
ਹੂੰ ਸਮਾਨ ਸਮੂਨ ਢੋਂਦੇ ਨੇ, ਹਾਂ,
ਉਹਨਾਂ ਨੂੰ ਰੁਜ਼ਗਾਰ ਮਿਲ ਗਿਆ।
ਚਾਰ ਜਣੇ, ਉਹਨਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਜੀ।
ਉਹਨਾਂ ਦਾ ਰੋਜ਼ਗਾਰ ਮਿਲਦਾ। ਦੇਖੋ ਇੱਕ ਬੰਦੇ ਨਾਲ ਕਿੰਨਾ ਬੈਨ ਉਹ ਹੁੰਦਾ।
ਹੁਣ ਸਾਡੇ ਕਿੰਨਾ, ਹੁਣ ਸਾਡੇ ਲਵੇ ਰੇਹੜੀ ਵਾਲੇ ਨੇ, ਦੋ ਜਾਣੇ ਨੇ, ਉਹ ਪੱਕੀ ਰਹਿੰਦੇ ਨੇ, ਦਸ ਮਿੰਟ ਦੇ ਵਿੱਚ ਸਾਡੇ ਲਵੇ ਉੱਥੇ ਹੀ ਬਹਿੰਦੇ ਰਹਿੰਦੇ ਨੇ ਕਿ ਉਹ ਸਮਾਨ ਆਉਂਦਾ ਰਹਿੰਦਾ, ਗਾਹਕ ਆਉਂਦਾ ਜਦੇ ਚੱਲ ਜਾਂਦਾ।
ਹੂੰ
ਪਰ ਸਾਨੂੰ ਕੰਪਨੀ ਵੱਲੋਂ ਸਪੋਰਟ ਬਹੁਤ ਮਿਲੀ ਆ।
ਅੱਛਾ, ਕੰਪਨੀ ਵਧੀਆ ਫੁੱਲ ਸਪੋਰਟ ਹੈ।
ਸੋ ਸਪੋਰਟ ਦੀ ਵੀ ਲੌਜੀਕ ਗੱਲ ਇਹ ਆ, ਹੁਣ ਜੇ ਅਸੀਂ ਸਮਾਨ ਕਰਨਾ ਹੁੰਦਾ ਇਕੱਠਾ, ਹੋਰ ਕੰਪਨੀਆਂ ਦਾ ਸਾਤੋਂ ਇੰਨਾ ਸਮਾਨ ਇਕੱਠਾ ਨਹੀਂ ਸੀ ਹੋਣਾ।
ਹੂੰ
ਜਿਹੜੀ ਇਹ ਕੰਪਨੀਆਂ ਨੇ ਸਾਨੂੰ ਹਰ ਇੱਕ ਕੰਪਨੀ ਦਾ ਸਮਾਨ ਪ੍ਰੋਵਾਈਡ ਕੀਤਾ ਜੋ ਵੀ ਚਾਹੀਦਾ ਸੀ।
ਹੂੰ ਹੂੰ ਹੂੰ
ਬਾਕੀ
ਪਿੱਛੋਂ ਉਹਦੀ ਸਟ੍ਰੈਟਜੀ ਵੀ ਦੱਸੀ ਜੀ, ਸੇਲ ਦੀ ਸਟ੍ਰੈਟਜੀ ਵੀ ਦੱਸੀ ਹੈ ਨਾ, ਪਿੱਛੋਂ ਦਾ ਬੈਕਅਪ ਜ਼ਰੂਰੀ ਹੈ।
ਬਈ ਕਿ ਕੰਮ ਕਿਸ ਤਰ੍ਹਾਂ ਕਰਨਾ।
ਹਾਂ, ਸਮਾਨ ਤਾਂ ਕੋਈ ਸਿੱਟ ਗਿਆ, ਉਦੋਂ ਬਾਅਦ ਕਹਿੰਦਾ ਮੈਂ ਭਰ ਦੂੰਗਾ ਜੀ ਤੁਹਾਡਾ, ਹਨਾ, ਮੁੜ ਕੇ ਉਹ ਪੁੱਛਦਾ ਹੀ ਨਹੀਂ।
ਹੂੰ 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 ਹੂੰ
ਇਹਨਾਂ ਨੂੰ ਉਹਨਾਂ ਕੁ ਸਿਸਟਮ ਨਾਲ ਹਰੇਕ ਸਟੈਪ ਤੇ ਦੱਸਿਆ ਜਾਂਦਾ ਵੀ ਆਹ ਚੀਜ਼ ਐਂ ਚੱਲੂਗੀ, ਆਹ ਚੀਜ਼ ਐਂ ਚੱਲੂਗੀ, ਵੀ ਇੰਨੀ ਕੁ ਵਿਕੂ, ਉਹਦਾ ਡੰਪ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਕਿਸੇ ਵੀ ਚੀਜ਼ ਦਾ।
ਹੂੰ ਨਹੀਂ ਸੁਖਪਾਲ ਸਰ, ਇੱਕ ਸਵਾਲ ਹੈ, ਹੁਣ ਜਿੱਦਾਂ ਇਹ ਵੀਰ ਨੇ, ਨੌਜਵਾਨ ਨੇ, ਚਲੋ ਇਹਨਾਂ ਨੇ ਵਧੀਆ ਕੀਤਾ ਵੀ ਇੱਕ ਦਿਮਾਗ ਦੇ ਵਰਤ ਕੇ ਆਪਣੇ ਪੰਜਾਬ ਦੇ ਵਿੱਚ ਕੰਮ ਸ਼ੁਰੂ ਕਰਤਾ ਸ਼ੋਰੂਮ ਦਾ, ਜਿਹੜਾ ਵੀ ਆਪਣੇ ਕੋਲ ਚੱਲਦਾ ਸਿਸਟਮ। ਜੇ ਕਿਸੇ ਨੇ ਸਟਾਰਟ ਕਰਨਾ ਹੋਵੇ ਕਿੰਨੀ ਕੁ ਰੇਂਜ ਤੋਂ ਸਟਾਰਟ ਕਰ ਸਕਦਾ?
ਉਹ ਰੇਂਜ ਤਾਂ ਸਰ ਉਹਦੀ ਅਲੱਗੋ ਅਲੱਗ ਹੈ, ਜਦੋਂ ਉਹ ਮਿਲਦਾ ਨਾ, ਉਹਦੀ ਪਹਿਲਾਂ ਸਾਰਾ ਕੁਝ ਬੈਕਗ੍ਰਾਉਂਡ ਦੇਖਣਾ ਪੈਂਦਾ ਸਾਨੂੰ ਨਾ, ਉਹਦਾ ਆਪਣਾ ਐਕਸਪੀਰੀਅੰਸ ਦੇਖਣਾ ਪੈਂਦਾ, ਉਹਦੀ ਲੋਕੇਸ਼ਨ ਦੇਖਣੀ ਪੈਂਦੀ ਹੈ, ਫਿਰ ਉਸ ਹਿਸਾਬ ਨਾਲ ਉਹਦਾ ਅਰੇਂਜਮੈਂਟ ਅਸੀਂ ਸਾਰਾ ਸੈਟਅਪ ਕਰਕੇ ਦਿੰਦੇ ਹਾਂ ਉਹਨੂੰ।
ਓਕੇ। ਹੂੰ
ਉਹਦੀ ਆਪਦੀ ਟੈਨਸ਼ਨ ਨਹੀਂ, ਸਾਰਾ ਲਾ ਕੇ ਉਹਨੂੰ ਨਾਲ ਸਾਡਾ ਇੱਕ ਮਹੀਨਾ ਸਾਡਾ ਖੁਦ ਦਾ ਇੰਪਲਾਈ ਰਹਿੰਦਾ ਕੰਪਨੀ ਦਾ, ਜਿਹੜਾ ਸਿੱਖਿਆ ਹੁੰਦਾ ਸਾਰੇ, ਉਹਦਾ ਜਿਹੜਾ ਦੱਸਦਾ, ਰੇਟ ਲਾਉਂਦਾ, ਉਹ ਸਾਰੀਆਂ ਚੀਜ਼ਾਂ ਉਹ ਆਪ ਕਰਦਾ ਪ੍ਰੋਵਾਈਡ।
ਹੂੰ ਓਕੇ। ਹੂੰ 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 ਹੂੰ
ਉਹਨੂੰ ਉਹਨੂੰ ਕੋਈ ਦਿੱਕਤ ਨਹੀਂ। ਬਾਈਆਂ ਨੂੰ ਪੁੱਛ ਲਓ, ਇੱਕ ਦਿਨ ਵੀ ਕਦੇ ਕੋਈ ਪ੍ਰੋਬਲਮ ਨਹੀਂ ਆਈ।
ਕੋਈ ਦਿੱਕਤ ਤਾਂ ਨਹੀਂ ਆਉਂਦੀ ਬਾਈ?
ਨਹੀਂ ਜੀ, ਮੈਂ ਕਹਿਣਾ ਜੀ ਜਿਹੜੇ ਸੁਖਪਾਲ ਸਰ ਨੇ ਨਾ, ਇਹ ਇੰਨਾ ਕੁ ਮਤਲਬ ਉਹ ਕਰਦੇ ਨੇ ਕਿ ਜਿਹੜੀ ਗੱਲ ਤੇ ਕਹਿ ਦੇਣਗੇ ਪਿੱਛੇ ਨਹੀਂ ਹਟਦੇ।
ਹੂੰ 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 ਹੂੰ
ਐਡੀ ਤਕੜਾ ਸਾਨੂੰ ਇਹਨਾਂ ਦਾ ਸਹਾਰਾ ਤੇ ਐਡੀ ਤਕੜੀ ਸਾਨੂੰ ਸਪੋਰਟ ਹੈ ਇਹਨਾਂ ਦੀ, ਵੀ ਇੱਕ ਸਟੈਂਡ ਇੰਨਾ ਤਕੜਾ ਇਹਨਾਂ ਦਾ।
ਹੂੰ ਹੂੰ
ਮੈਂ ਕਹਿਣਾ ਕਿ ਹੁਣ ਤਾਂ ਇਹ ਮੂੰਹ ਤੇ ਬੈਠੇ ਨੇ, ਮੈਂ ਪਿੱਛੋਂ ਵੀ ਜਿਹੜੇ ਬੰਦੇ ਕਹਿੰਦੇ ਕਿ ਸਾਡੇ ਵਾਸਤੇ ਇਹ ਇੱਕ ਰੱਬ ਦਾ ਰੂਪ ਬਣ ਕੇ ਆਏ ਨੇ, ਕਿ ਸਾਨੂੰ ਇੱਥੋਂ ਲਿਜਾ ਕੇ ਇਹਨਾਂ ਨੇ ਕਿੱਥੇ ਛੱਡਤਾ ਉੱਪਰ ਉੱਪਰ ਤੱਕ।
ਹੂੰ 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 ਨਹੀਂ ਤੁਸੀਂ ਪਹਿਲਾਂ ਤੁਸੀਂ ਵੀ ਪਹਿਲਾਂ ਸੋਚਦੇ ਹੋਵੋਗੇ ਵੀ ਆਪਾਂ ਬਾਹਰ ਜਾਈਏ ਵੀ ਇੰਨਾ ਪੈਸਾ ਲਾ ਕੇ।
ਅੱਜ ਹਜ਼ਾਰਾਂ ਲੋਕ, ਅੱਜ ਅਸੀਂ ਫੰਕਸ਼ਨ 'ਚ ਸੀਗੇ, ਹਜ਼ਾਰਾਂ ਲੋਕਾਂ ਨੇ ਸਾਡੇ ਲਈ ਤਾੜੀਆਂ ਮਾਰੀਆਂ ਇਹਨਾਂ ਦੀ ਬਦੌਲਤ।
ਹਾਂਜੀ। ਹੂੰ ਹੂੰ ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਜਿਹੜੇ ਵੀ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਹੋਰ ਜਿਹੜੀ ਸਟੇਟਾਂ ਦੇ ਵਿੱਚ ਜਿਹੜੇ ਇਹ ਵੀਡੀਓ ਦੇਖ ਰਹੇ ਨੇ, ਕਿਉਂਕਿ ਆਪਾਂ ਜੇ ਗੱਲ ਕਰੀਏ ਜਿਹੜੇ ਮੁੰਡੇ ਕੁੜੀਆਂ ਬਾਹਰ ਨੂੰ ਜਾ ਰਹੇ ਨੇ, ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ, ਲੱਖਾਂ ਦੀ ਤਾਦਾਦ ਦੇ ਵਿੱਚ ਪੰਜਾਬ ਆਪਣਾ ਖਾਲੀ ਹੋ ਰਿਹਾ।
ਹੂੰ ਨਹੀਂ।
ਸੋ ਇੱਕ ਬਹੁਤ ਵਧੀਆ ਚੀਜ਼ ਇੱਕ ਸਰਹੰਦ ਦੇ ਵਿੱਚ ਸ਼ੁਰੂ ਹੋਈ ਹੈ। ਸੋ ਬੈਕਗ੍ਰਾਉਂਡ ਇਹਨਾਂ ਦਾ ਪਟਿਆਲੇ ਤੋਂ ਹੈ। ਸੋ ਕੇ ਸੀ ਆਈ ਰੋਜੀ ਲਾਈਫ ਸਰਹੰਦ ਇਹਨਾਂ ਦਾ ਸ਼ੋਰੂਮ ਹੈ, ਜਿੱਥੇ ਕਿ ਇਹਨਾਂ ਨੇ ਨੌਜਵਾਨ ਜਿਹੜੇ ਮੁੰਡੇ ਕੁੜੀਆਂ ਨੇ ਆਪਣੇ ਪੰਜਾਬ ਦੇ ਵਿੱਚ ਹੀ ਕੰਮ ਕਰ ਸਕਦੇ ਨੇ। ਤੇ ਇੱਕ ਸ਼ੋਰੂਮ ਸ਼ੋਰੂਮ ਹੈ, ਫਰਨੀਚਰ ਦਾ ਸ਼ੋਰੂਮ ਹੈ, ਆਪਣੀ ਫਰੈਂਚਾਈਜ਼ੀ ਅੱਗੇ ਪ੍ਰੋਵਾਈਡ ਕਰਵਾ ਰਹੇ ਨੇ। ਕਹਿੰਦੇ ਵੀ ਬਚਤ ਵੀ ਹੁੰਦੀ ਹੈ, ਸਾਰਾ ਜਿਹੜਾ ਕੰਮ ਹੈ ਕੰਪਨੀ ਹੈ ਜਿਹੜੀ ਉਹ ਬੈਕ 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 ਹੈਂਡ ਤੇ ਦੇਖਦੀ ਹੈ, ਪੂਰੀ ਫੁੱਲ ਸਪੋਰਟ ਹੈ ਇਹਨਾਂ ਵੱਲੋਂ ਦਿੱਤੀ ਜਾਂਦੀ ਹੈ। ਬਹੁਤ ਵਧੀਆ ਸਿਸਟਮ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਖੀਰ ਵਿੱਚ ਕੀ ਕਹਿਣਾ ਚਾਹੋਗੇ ਜੀ?
ਅਖੀਰ ਵਿੱਚ ਇਹੀ ਹੈ ਸਰ, ਜਿਹੜੇ ਸਾਡੇ ਦਰਸ਼ਕ ਵੀਡੀਓ ਨੂੰ ਦੇਖ ਰਹੇ ਨੇ, ਜਿੰਨਾ ਕੋਈ ਸਟੂਡੈਂਟ ਬਾਹਰ ਜਾਣਾ ਚਾਹੁੰਦਾ ਹੈ ਜਾਂ ਕੋਈ ਆਪਣਾ ਉਰੇ ਰਿਟਾਇਰ ਪਰਸਨ ਹੈ ਜਾਂ ਕੋਈ ਵਿਚਾਰਾ ਖੇਤੀਬਾੜੀ ਵਾਲਾ ਬਾਈਆਂ ਵਾਂਗੂ, ਉਹਨੇ ਆਪਣਾ ਸੈਟਅਪ ਸ਼ੁਰੂ ਕਰਨਾ, ਉਹ ਡਰੇ ਨਾ।
ਹੂੰ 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 ਹੂੰ
ਉਹ ਐਗਜ਼ਾਮਪਲ ਸਾਰਾ ਇਹਨਾਂ ਦੇ ਸਾਹਮਣੇ, ਬਾਈਆਂ ਕੋਲੇ ਜਾਵੇ, ਇਹਨਾਂ ਤੋਂ ਪੁੱਛ ਲੇ, ਸਾਡੇ ਕੋਲੇ ਆਉਣ ਦੀ ਲੋੜ ਨਹੀਂ। ਉੱਥੇ ਪਹਿਲਾਂ ਦੇਖੇ ਮਾਡਲ, ਖੁਦ ਕਸਟਮਰ ਬਣ ਕੇ ਜਾਵੇ।
ਹੂੰ ਹੂੰ ਕਿਉਂਕਿ ਆ ਵੀ ਬਾਈ ਉਦਾਹਰਨ ਨੇ, ਕਹਿੰਦੇ ਵੀ ਅਸੀਂ ਖੇਤੀਬਾੜੀ ਸੰਬੰਧਿਤ ਹੈ,
ਹਾਂ, ਇੱਕ ਭਵਾਨੀਗੜ੍ਹ ਤੁਹਾਨੂੰ ਅੱਜ ਮਿਲਾਏ ਸੀਗੇ, ਉਹ ਵੀ ਖੇਤੀਬਾੜੀ ਨਾਲ ਸੰਬੰਧਿਤ, ਉਹਨਾਂ ਨੂੰ ਤਾਂ ਵਿਚਾਰਿਆਂ ਤਾਂ ਬੋਲਿਆ ਹੀ ਨਹੀਂ ਗਿਆ।
ਓਕੇ, ਕਿਉਂਕਿ ਫਰੈਸ਼ਰ ਨੇ, ਪਰ ਫਿਰ ਵੀ ਕਹਿੰਦੇ ਵੀ ਸਾਡਾ ਹੌਸਲਾ ਇੰਨਾ ਵੀ ਅਸੀਂ ਕੰਮ ਕਰ ਰਹੇ ਹਾਂ।
ਹਾਂ ਬਿਲਕੁਲ, ਕਿਉਂਕਿ ਸਾਡਾ ਸਿਸਟਮ ਬਣਿਆ ਹੋਇਆ ਪਿੱਛੋਂ, ਸਾਰਾ ਸੈਟਅਪ ਬਣਾ ਕੇ ਅਸੀਂ ਲਾ ਕੇ ਦਿੰਨੇ ਆ, ਕਿਵੇਂ ਅੱਗੇ ਉਹਨੂੰ ਵਧਾਉਣਾ ਉਹ ਵੀ ਸਾਰਾ ਦਿੰਨੇ ਆ, ਹਨਾ।
ਹੂੰ ਹੂੰ
ਇਹ ਸਾਰੀਆਂ ਆਫਰਾਂ, ਸਾਰਾ ਕੁਝ ਕੰਪਨੀ ਪਹਿਲਾਂ ਹੀ ਬਣਿਆ ਹੋਇਆ। ਹੁਣ ਪਿੱਛੇ ਅਠਾਰਾਂ ਉੱਨੀ ਸਾਲ ਦਾ ਕੰਪਨੀ ਦਾ ਤਜਰਬਾ ਹੈ, ਉਹ ਸਾਰਾ ਸਾਡੇ ਜਿਹੜੇ ਫਰੈਂਚਾਈਜੀ ਮਾਡਲ ਵਾਲੇ ਸੈਟਅਪ ਵਾਲੇ ਲੋਕ ਨੇਗੇ ਉਹਨਾਂ ਦੇ ਕੰਮ ਆ ਰਿਹਾ।
ਹੂੰ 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 ਕੀ ਚਾਹੀਦਾ?
ਹੋਰ ਇਹਦੇ ਉੱਤੋਂ ਦੇ ਕੀ ਚਾਹੀਦਾ? ਮੈਂ ਕਹਿੰਦਾ ਵੀ ਇੱਕ ਸ਼ਹਿਰ 'ਚ ਅਸੀਂ ਇੱਕੋ ਹੀ ਦੇਣੀ ਹੈ।
ਹੂੰ
ਹੁਣ ਸਾਡੇ ਕੋਲੇ ਨਾਭੇ ਚਾਰ ਪੰਜ ਉਦੋਂ ਬਾਅਦ ਆਏ, ਭਵਾਨੀਗੜ੍ਹ 'ਚ ਕਈ ਬੰਦੇ ਆਏ ਵੀ ਅਸੀਂ ਲੈਣੀ ਸੀਗੀ। ਹੁਣ ਪਟਿਆਲੇ 'ਚ ਸਾਡੀ ਬੁੱਕ ਹੋ ਗਈ ਹੈ, ਮਲੇਰਕੋਟਲਾ ਬਾਈਆਂ ਨੇ ਬੁੱਕ ਕਰਤਾ, ਹਨਾ।
ਹੂੰ ਹੂੰ
ਪਾਤੜਾਂ 'ਚ ਸਾਡੀ ਲੋਕੇਸ਼ਨ ਦੀ ਗੱਲ ਚੱਲ ਰਹੀ ਹੈ। ਇਸ ਕਰਕੇ ਜਿਹਨੇ ਕਿਤੇ ਹੋਰ ਲੈਣੀ ਉਹ ਪਹਿਲਾਂ ਪਹਿਲਾਂ ਆਪਣੀ ਬੁਕਿੰਗ ਕਰ ਦਿਓ, ਤਾਂ ਕਿ ਫਿਰ ਅਸੀਂ ਕਿਸੇ ਨੂੰ ਹੋਰ ਨਹੀਂ ਦਿੰਦੇ।
ਓਕੇ। ਹੂੰ ਹੂੰ
ਤਕਰੀਬਨ ਅਸੀਂ ਤੀਹ ਚਾਲੀ ਕਿਲੋਮੀਟਰ ਦੇ ਵਿੱਚ ਇੱਕੋ ਹੀ ਫਰੈਂਚਾਈਜੀ ਦਿੰਦੇ ਹਾਂ, ਉਹ ਵੀ ਏਰੀਆ ਦੇਖ ਕੇ, ਹਾਂ, ਵੱਧ ਤੋਂ ਵੱਧ, ਤਾਂ ਕਿ ਉਹ ਸਾਡਾ ਦੂਰ ਰਹੇ ਫਰੈਂਚਾਈਜੀ ਮਾਡਲ, ਉਹਨੂੰ ਪੂਰਾ ਬੈਨੀਫਿਟ ਮਿਲੇ।
ਏਰੀਆ ਦੇਖ ਕੇ। ਹੂੰ। ਤਾਂ।